ਇਹ ਟਰਾਇਲ ਲਾਇਆ ਗੰਢਿਆਂ ਦਾ, ਉਹ ਗੰਢਿਆਂ ਦੀਆਂ ਕਿਆਰੀਆਂ ਨੂੰ ਪਾਣੀ ਲਾਇਆ ਵਿਆ। ਆਹ ਗੋਡ ਕੇ ਲਾਈ ਆ ਕਿਆਰੀ, ਇਹਨੂੰ ਹੁਣ ਛੱਡਿਆ। ਇਹਦਾ ਪਤਾ ਲੱਗ ਜੂਗਾ। ਪਰਲੀਆਂ ਗੰਢਿਆਂ ਦੀਆਂ ਕਿਆਰੀਆਂ ਨਾ ਪਹਿਲਾਂ ਇੱਕ ਵਾਰੀ ਗੋਡੀਆਂ ਸੀਗੀਆਂ, ਜਦੋਂ ਦੇ ਲਾਏ ਇੱਕ ਵਾਰੀ ਗੋਡੀਆਂ। ਆਹ ਕਿਆਰੀ ਜਿਹੜੀ ਦੂਹਰੀ ਵਾਰ ਗੁੱਡੀ ਆ, ਹੁਣ ਇਹਦਾ ਪਤਾ ਲੱਗ ਜੂਗਾ। ਪਾਣੀ ਵੀ 2 ਦਿਨ ਲੇਟ ਲਾਇਆ ਉਹਦੇ ਨਾਲ ਗੁੱਡ ਕੇ, ਵੀ ਇਹ ਕਿਆਰੀਆਂ ਸਹੀ ਰਹਿੰਦੀਆਂ ਕਿ ਉਹ ਜਿਹੜੀਆਂ ਪਹਿਲਾਂ ਗੁੱਡ ਕੇ ਲਾਈਆਂ ਹੋਈਆਂ ਉਹ ਸਹੀ ਰਹਿੰਦੀਆਂ। ਉਹਨਾਂ 'ਚ ਤਾਂ ਐਂ ਦਿਸਣ ਲੱਗ ਗਏ ਪੂਰੇ ਗੰਢੇ। ਦੀਂਹਦੇ ਇਹਦੇ 'ਚ ਵੀ ਪੂਰੇ ਹੀ ਆਵੇ, ਪਰ ਇੰਨਾ ਵੀ ਗੁੱਡਣ ਦਾ ਪਤਾ ਲੱਗ ਜੂਗਾ, ਗੁੱਡਣ ਨਾਲ ਕੋਈ ਫਰਕ ਪੈਂਦਾ ਕੋਈ ਕਿ ਨਹੀਂ। ਆਹ ਵੇਖੋ, ਆਹ ਕਿਆਰੀਆਂ 'ਚ ਵੀ ਪੂਰੇ ਨਾ ਬਿਨਾਂ ਗੁੱਡੇ ਪਾਣੀ ਲਾਇਆ ਹੋਇਆ ਇਹਨਾਂ ਨੂੰ। ਉਹ ਕਿਆਰੀ ਗੁੱਡੀ ਜਾਂਦੇ ਆ। ਇਹਦਾ ਬਾ ਐਕਸਪੀਰੀਅੰਸ ਹੀ ਕਰਨਾ, ਠੀਕ ਆ, ਕੀ ਫਰਕ ਰਹਿੰਦਾ ਕੋਈ ਕਿ ਨਹੀਂ। ਪਰ ਇੰਨੀ ਗੱਲ ਆ, ਪਾਣੀ ਲਾਉਣ ਨਾਲ ਗੰਢੇ ਹਰਿਆਲੀ ਬਹੁਤ ਮਾਰਦੇ ਆ। ਆਹ ਦੇਖੋ, ਤੇ ਆਹ ਗੰਢੇ ਘੱਟ ਹਰਿਆਲੀ ਮਾਰਦੇ ਆ। ਉਹ ਗੰਢਿਆਂ ਦਾ ਫਰਕ ਪਤਾ ਲੱਗ ਜੂਗਾ, ਕੋਈ ਫਰਕ ਪੈਂਦਾ ਕਿ ਨਹੀਂ ਗੋਡੀ ਕਰਨ ਨਾਲ। ਜਾਂ ਕੱਖ ਤਾਂ ਐਤਕੀਂ ਬਹੁਤ ਘੱਟ ਹੋਇਆ, ਕੱਲੀ ਸਪਰੇਅ ਹੀ ਕਰਕੇ ਵੇਖਾਂਗੇ ਇੱਥੇ। ਬਾਕੀ ਕਰਦੇ ਆ ਤਜਰਬੇ ਤੁਹਾਡੇ ਨਾਲ ਸਾਂਝੇ ਇਹਦੇ। ਇਹ ਜਦੋਂ ਦੇ ਵੀ ਗੰਢੇ ਲਾਏ ਆ, ਇਹਨਾਂ ਵਿੱਚ ਰੂੜੀ ਦੀ ਖਾਦ ਪਾਈ ਸੀ ਤੇ DAP ਪਾਈ ਸੀ। 1 ਮਹੀਨਾ ਤੇ 15 ਦਿਨਾਂ ਨੂੰ ਗੰਢੇ ਹੋ ਚੱਲੇ ਆ। ਇਹਦੇ ਵਿੱਚ ਰਾਏ ਦਿਆ ਜੋ ਵੀ ਕਿਹੜੀ ਖਾਦ ਜ਼ਿਆਦਾ ਵਰਤੀਏ ਜਿਸ ਨਾਲ ਗੰਢੇ ਜ਼ਿਆਦਾ ਫੋਟ ਕਰਨ ਤੇ ਮੋਟੇ ਹੋਣ। ਹਜੇ ਤਾਈਂ ਤਾਂ DAP, potash, magnesium ਵਗੈਰਾ ਹੀ ਪਾਇਆ। ਬਾਕੀ ਉੱਪਰ M45 ਦੀ ਸਪਰੇਅ ਕੀਤੀ ਆ ਤੇਲੇ ਵਾਲੀ। ਹੋਰ ਜੇ ਕਿਸੇ ਨੂੰ ਪਤਾ ਹੋਵੇ ਤਾਂ ਇਸ ਵਿੱਚ ਥੱਲੇ ਖਾਦ ਕੀ ਪਾਈਏ ਤੇ ਉੱਪਰ ਸਪਰੇਅ ਕਾਸ ਦੀ ਕਰੀਏ, ਕਮੈਂਟ ਕਰਕੇ ਜ਼ਰੂਰ ਦੱਸਿਆ ਜੋ, ਜਿਸ ਨੂੰ ਇਸ ਬਾਰੇ ਜਾਣਕਾਰੀ ਆ। ਅਸੀਂ ਪਹਿਲੀ ਵਾਰ ਹੀ ਲਾਏ ਆ। ਬੱਗੀ, ਕਰ ਦੇ ਪਾਣੀ ਬੰਦ, ਉਹ ਕਿਆਰੀਆਂ ਨੂੰ ਛੱਡ ਦੇ ਬਾਈ, ਭਰ ਜੂਗਾ ਇਹ ਤਾਂ ਬਸ। ਆਵੇ ਥੋੜਾ ਹੀ ਰਹਿ ਗਿਆ ਮੱਥਾ, ਕਰਮ ਦੋ ਕਰਮਾਂ ਭਰ ਜਾਣਾ ਇਹਨੇ। ਪਾਣੀ ਵੀ ਕਰਮ ਦੋ ਕਰਮ ਰਹਿੰਦੇ ਹੀ ਬੰਦ ਕਰ ਦਿੰਦੇ ਆ, ਸਾਰਾ ਕਿਆਰਾ ਭਰ ਜਾਂਦਾ। ਪਾਣੀ ਲਾਉਣ ਦਾ ਤਰੀਕਾ ਵੀ ਦੱਸਿਆ ਜੋ ਸਹੀ ਆ ਸਾਡਾ ਕਿ ਨਹੀਂ। ਹਾਂ, ਬੰਨ੍ਹ ਦੇ ਬਾਈ ਇਹਨੂੰ, ਪਹਿਲੀ ਕਿਆਰੀ ਨੂੰ ਛੱਡ ਦੇ ਜਿਹੜੀ ਗੋਡੀ ਆ ਉਧਰੋਂ। ਗੁੱਡੇ ਗਏ ਨਾ ਵੀ। ਆਵੇ ਜਿਨ੍ਹਾਂ ਨੂੰ ਪਾਣੀ ਨਹੀਂ ਲਾਇਆ ਉਹ ਐਂ ਦੀਂਹਦੇ ਆਪਾਂ ਨੂੰ, ਜਿਨ੍ਹਾਂ ਨੂੰ ਪਾਣੀ ਲਾਇਆ ਪੂਰੇ ਐਂ ਹਰੇ ਦੀਂਹਦੇ ਆ। ਆਵੇ ਆਹ ਕਿਆਰੀ ਵੀ ਨਹੀਂ ਗੁੱਡੀ।
ਇਹਨੂੰ ਗੋਡੀ ਦਿੱਤੀ ਆ, ਪਾਣੀ ਤੀਹਰਾ ਹੀ, ਇਹਨੂੰ ਵੀ ਪਤਾ ਲੱਗ ਜੂ ਕੀ ਬਣਦਾ ਇਹਦਾ। ਜੇ ਗੰਢਿਆਂ 'ਚ ਖਾਦ ਦੇ ਬਾਰੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਜ਼ਰੂਰ ਦੱਸਣਾ। ਬੱਗੀ, ਕਿੰਨਵਾਂ ਪਾਣੀ ਆ?
ਤੀਜਾ।
ਤੀਜਾ। 10-10 ਦਿਨਾਂ ਬਾਅਦ, ਗਰਮੀ ਐਤਕੀਂ ਫਰਵਰੀ 'ਚ ਹੀ ਜ਼ਿਆਦਾ ਪੈਣ ਲੱਗ ਗਈ, 10-10 ਦਿਨਾਂ ਬਾਅਦ ਹੀ ਲਾਉਣਾ ਪੈਂਦਾ ਪਾਣੀ। ਅੱਗੋਂ ਟੱਕ ਜੀ ਕੱਢ ਦਿੰਦਾ ਚੰਗੀ ਤਰ੍ਹਾਂ।
ਬਸ।
ਇਹਨਾਂ ਪਾਣੀ ਲੱਗਦੇ ਸਾਰ ਹੀ ਹਰੇ ਮੋਟੇ ਦਿਸਣ ਲੱਗ ਜਾਂਦੇ ਆ ਨਾ, ਉਹ ਵੇ ਗਾਂਹ ਨੂੰ ਘੱਟ ਦੀਂਹਦੇ ਆ ਮੋਟੇ, ਪਾਣੀ ਲੱਗਦੇ ਸਾਰ ਹੀ ਪਤਾ ਨਹੀਂ ਮਿੱਟੀ ਬਹਿ ਜਾਂਦੀ ਆ।